ਇਹ ਇੱਕੇ ਸ਼ਸਤਰ ਦੇ ਵਿੱਚ ਪੰਜ ਗੁਣ ਹਨ। ਇੱਕ ਕਲਾ ਨੱਪੋ ਇੱਕ ਗੁਣ, ਦੂਜੀ ਕਲਾ ਨੱਪੋ ਦੂਜਾ ਗੁਣ। ਇਸ ਤਰ੍ਹਾਂ ਪੰਜ ਗੁਣਾਂ ਦੇ ਇਹ ਸ਼ਸਤਰ ਇੱਕ ਥਾਂ ਤੇ ਟਿਕ ਕੇ ਤਿਆਰ ਕਰਵਾਇਆ ਜੋ ਸਤਿਗੁਰੂ ਨੂੰ ਭੇਟ ਕਰਨਾ ਹੈ। ਫਿਰ ਰਾਜੇ ਨੇ ਇੱਕ ਚੰਨਣ ਦੀ ਚੌਂਕੀ ਬਣਵਾਈ। ਇਸ ਵਿੱਚ ਇਸ ਤਰ੍ਹਾਂ ਦੀ ਕਲਾ ਰੱਖੀ ਹੈ ਕਿ ਇੱਕ ਥਾਂ ਦੱਬਿਆਂ ਇਹ ਚੌਪੜ ਵਿਛ ਜਾਂਦੀ ਹੈ ਤੇ ਪੁਤਲੀਆਂ ਚਾਰੇ ਪਾਸੇ ਖੇਡਣ ਆ ਬੈਠਦੀਆਂ ਹਨ। ਇਸੇ ਤਰ੍ਹਾਂ ਇੱਕ ਕੀਮਤੀ ਕਟੋਰਾ ਬਣਵਾਇਆ। ਪੰਜ ਘੋੜੇ ਬੜੇ ਫੁਰਤੀਲੇ ਲੱਭੇ ਗਏ। ਬੰਦੂਕਾਂ ਤੇ ਹੋਰ ਸ਼ਾਸਤਰ ਕਢਵਾਏ ਗਏ। ਢਾਕੇ ਤੋਂ ਵਿਸ਼ੇਸ਼ ਤੌਰ ਤੇ ਮਲਮਲ ਤੇ ਰੇਸ਼ਮ, ਜ਼ਿਗਾ ਕਲਗੀ ਤੇ ਮੋਤੀਆਂ ਦੇ ਹਾਰ, ਅਨੇਕਾਂ ਸਮਾਨ ਜੋ ਜੋ ਚਿੱਤ ਵਿੱਚ ਆਉਂਦਾ, ਜੋ ਜੋ ਅੱਖਾਂ ਦੇ ਸਾਹਮਣੇ ਆਉਂਦਾ, ਉਹ ਗੁਰੂ ਦੇ ਨਿਮਿਤ ਰੱਖੀ ਜਾ ਰਿਹਾ, ਤਿਆਰ ਕਰਵਾਈ ਜਾ ਰਿਹਾ। ਇਹਨਾਂ ਸਾਰੀਆਂ ਤਿਆਰੀਆਂ ਵਿੱਚ ਸਭ ਤੋਂ ਪਹਿਲੀ ਗੱਲ ਜੋ ਰਾਜਾ ਨੇ ਇਹ ਕੀਤੀ, ਉਹ ਇਹ ਸੀ ਕਿ ਮੰਤਰੀਆਂ ਨਾਲ ਸਲਾਹ ਕਰਕੇ ਰਾਜ ਦਾ ਪ੍ਰਬੰਧ ਉਹਨਾਂ ਦੇ ਸਪੁਰਦ ਕੀਤਾ ਜਾਵੇ। ਮੰਤਰੀ ਸਾਰੇ ਪੁਰਾਣੇ ਸਨ, ਸਾਰੇ ਗੁਰੂ ਤੇਗ ਬਹਾਦਰ ਜੀ ਤੋਂ ਮੰਤਰ ਲੈ ਚੁੱਕੇ ਸਨ, ਦਰਸ਼ਨ ਦੇ ਸੁਭਾਗੀ ਹੋ ਚੁੱਕੇ ਸਨ, ਇਸ ਲਈ ਵਿਸ਼ਵਾਸ ਪਾਤਰ ਸਨ। ਸਾਰੇ ਨੇ ਜਦ ਸੁਣਿਆ, ਆਪਣੇ ਧੰਨ ਭਾਗ ਜਾਣੇ ਕਿ ਸਾਡਾ ਰਾਜਾ ਆਪਣੇ ਪਿਤਾ ਦੇ ਰਾਹੇ ਤੁਰਨ ਲੱਗਾ ਔਰ ਪਿਤਾ ਦੀ ਇੱਛਾ ਪੂਰਨ ਕਰਨ ਲੱਗਾ। ਸਤਸੰਗੀ ਹੋ ਜਾਵੇਗਾ ਤਾਂ ਪਰਜਾ ਦੇ ਧੰਨ ਭਾਗ ਰਾਜ ਧਰਮ ਨਾਲ ਕਰੇਗਾ। ਰਾਜਾ ਨੇ ਮਾਈ ਨਾਲ ਸਲਾਹ ਕਰਕੇ ਵੱਡੇ ਮੰਤਰੀ ਨੂੰ ਵੀ ਨਾਲ ਲੈ ਜਾਣ ਦੀ ਠਹਿਰਾਈ। ਬਾਕੀ ਦੇ ਮੰਤਰੀ ਦੀਵਾਨ ਤੇ ਉਹਨਾਂ ਦੇ ਦਾਰਾਂ ਦੇ ਸਿਰ ਰਾਜ ਪ੍ਰਬੰਧ ਰੱਖ ਕੇ ਤਿਆਰੀ ਦੇ ਦਿਨਾਂ ਵਿੱਚ ਵੇਖ ਲਿਆ ਕਿ ਮੇਰੇ ਪ੍ਰੇਮ ਨਾਲ ਵਿੰਨੇ ਜਾਣੇ ਤੇ ਇਹ ਅਹਿਲਕਾਰ ਪ੍ਰਬੰਧ ਐਸਾ ਕਰਨਗੇ ਜਿਸ ਨਾਲ ਮੇਰੀ ਪਰਜਾ ਸੁਖੀ ਤੇ ਸ਼ਾਂਤੀ ਵਿੱਚ ਰਹੇਗੀ। ਇਹ ਪ੍ਰਬੰਧ ਕਰਕੇ ਰਾਜਾ ਨੇ ਕਿਤਨਾ ਸਮਾਂ ਤੋਹਫੇ ਤੇ ਸੁਗਾਤਾਂ ਦੀ ਤਿਆਰੀ ਤੇ ਲਗਾਇਆ। ਮਨ ਦੀ ਦਸ਼ਾ ਪ੍ਰੇਮ ਵਾਲੀ ਵਧੇਰੇ ਹੁੰਦੀ ਗਈ। ਰਾਜ ਤੇ ਜਵਾਨੀ ਤੇ ਉੱਤੋਂ ਸਵਰਨਮਤੀ ਮਾਤਾ ਸਿਆਣੀ, ਪ੍ਰੇਮ ਨੇ ਡਾਢਾ ਆਰੋਗ ਤੇ ਸੁੱਖ ਵਾਲਾ ਰਸਤਾ ਫੜੀ ਰੱਖਿਆ। ਚਾਉ ਤੇ ਵੈਰਾਗ, ਖਿੱਚ ਤੇ ਸ਼ੁਕਰ, ਅਦਬ ਤੇ ਉਛਾਲਾ ਡਾਢੇ ਮਿਲਵੇਂ ਟੁਰਦੇ ਰਹੇ। ਪਰ ਪ੍ਰੇਮ ਪ੍ਰੇਮ ਹੈ, ਕਈ ਵੀਰ ਕਾਂਗਾਂ ਵਾਂਗੂ ਚੜ੍ਹ ਆਵੇ ਤੇ ਉਛਾਲੇ ਪਾਵੇ। ਰਾਜਾ ਵੈਰਾਗ ਕਰੇ। ਸਿਆਣੀ ਮਾਂ ਨੇ ਪੁੱਤਰ ਨੂੰ ਆਪਣਾ ਉਹ ਭੇਦ ਵੀ ਦੱਸਿਆ ਜੋ ਉਸ ਨੂੰ ਪਤਾ ਨਹੀਂ ਸੀ। ਇੱਕ ਬਹੁਤ ਸੁੰਦਰ ਬੀੜ ਪੋਥੀ ਸਾਹਿਬ ਜੋ ਇਹਨਾਂ ਤੇ ਬਖਸ਼ਿਸ਼ ਵਜੋਂ ਸ੍ਰੀ ਗੁਰੂ ਜੀ ਬਖਸ਼ ਗਏ ਸਨ ਤੇ ਘਰ ਵਿੱਚ ਉਸ ਦਾ ਪ੍ਰਕਾਸ਼ ਸੀ। ਇਕਾਂਤ ਕਮਰੇ ਦੇ ਵਿੱਚ ਮਾਤਾ ਉਸ ਤੇ ਬੈਠ ਕੇ ਪਾਠ ਵੀ ਕਰਦੀ, ਅਰਦਾਸ ਵੀ ਕਰਦੀ ਤੇ ਲੀਨ ਵੀ ਹੋ ਜਾਂਦੀ। ਸੁਘੜ ਮਾਂ ਨੇ ਪੁੱਤਰ ਨੂੰ ਦੱਸ ਕੇ ਗੁਰਬਾਣੀ ਵਿੱਚ ਲਾ ਲਿਆ ਕਿ ਪੁੱਤਰ ਜੀ, ਜਦੋਂ ਮਨ ਦਲਗੀਰ ਹੋਵੇ ਇਹਦੀ ਸ਼ਰਨ ਬੈਠਣਾ, ਪਾਠ ਪੜ੍ਹਨਾ, ਫਿਰ ਉਹਨੂੰ ਵਿਚਾਰਨਾ, ਇਹ ਜਿਹੜੀ ਦਲਗੀਰੀ, ਇਹ ਉਦਾਸੀ ਹੈ ਨਾ, ਇਹ ਸਹਿਜ ਦੀ ਅਵਸਥਾ ਬਣਾ ਦੇਵੇਗੀ। ਗੁਰਬਾਣੀ ਦੇ ਪਾਠ ਨੇ ਪ੍ਰੇਮ ਨੂੰ ਬੜਾ ਵਧਾਇਆ, ਪਰ ਨੇਕ ਮਾਂ ਨੇ ਐਸੇ ਰਾਹੇ ਟੋਰਿਆ ਤੇ ਐਸੀ ਸਮੱਤ ਵਿੱਚ ਰੱਖਿਆ ਕਿ ਬੱਚੇ ਉੱਤੇ ਪ੍ਰਵਾਨ ਗ੍ਰਸਤ ਉਦਾਸ ਦਾ ਹੀ ਅਸਰ ਪਿਆ। ਇੱਕ ਦਿਨ ਰਾਜਕੁਮਾਰ ਸਾਰੀ ਤਿਆਰੀ ਕਰ ਚੁੱਕਣ ਮਗਰੋਂ ਆਪਣੀ ਮਾਤਾ ਜੀ ਪਾਸ ਆਇਆ। ਨੈਣ ਭਰੇ ਹੋਏ ਸਨ, ਪਰ ਗੱਲ੍ਹਾਂ ਲਾਲ ਸੂਈਆਂ ਸਨ। ਆਇਆ ਤੇ ਆਖਣ ਲੱਗਾ, ਮਾਤਾ ਜੀਓ, ਗੁਰਬਾਣੀ ਆਖਦੀ ਹੈ ਹਉ ਦੂਰ ਕਰ, ਤੇ ਮੈਂ ਜੋ ਕੁਝ ਆਪਣੇ ਸਤਿਗੁਰ ਲਈ ਤਿਆਰ ਕਰਵਾਇਆ ਹੈ ਤੇ ਚਾਅ ਵਿੱਚ ਕਰਵਾਇਆ ਹੈ, ਇਹ ਚਾਅ ਅੰਮੀਏ ਰਜੋਗੁਣੀ ਹੈ। ਪੰਡਤ ਜੀ ਆਖਦੇ ਸਨ ਸਾਰੇ ਚਾਅ ਰਜੋਗੁਣੀ ਹੁੰਦੇ ਹਨ ਤੇ ਰਜੋਗੁਣ ਹਉ ਹੈ ਤੇ ਹਉ ਨੀਵੀਂ ਦਸ਼ਾ ਹੈ। ਗੁਰਬਾਣੀ ਵੀ ਕਹਿੰਦੀ ਹੈ ਕਿ ਤਿੰਨਾਂ ਗੁਣਾਂ ਤੋਂ ਲੰਘ ਕੇ ਚੌਥੇ ਪਦ ਵਿੱਚ ਆ। ਸੋ ਅੰਮਾ ਜੀ, ਮੇਰੀਆਂ ਰਜੋਗੁਣ ਵਿੱਚ ਤਿਆਰ ਕੀਤੀਆਂ ਭੇਟਾਂ ਵੇਖ ਕੇ ਉਹਨਾਂ ਅੰਤਰਜਾਮੀਆਂ ਨੇ ਜੇ ਕਬੂਲੀਆਂ ਨਾ ਤਾਂ ਮੈਨੂੰ ਪਰੇ ਧੱਕਾ ਦੇ ਦਿੱਤਾ। ਮੈਂ ਕੀ ਕਰਾਂਗਾ? ਤੁਸੀਂ ਆਖਦੇ ਹੋ ਉਸ ਦਰ ਤੇ ਰਾਜਾ ਤੇ ਘਾਹੀ ਇੱਕੋ ਜਿਹੇ ਬਰਾਬਰ ਹਨ। ਇਹ ਕਹਿੰਦਿਆਂ ਰਾਜੇ ਦੇ ਨੈਣ ਭਰਨ ਲੱਗੇ, ਪਰ ਉਹ ਬੁੱਲ੍ਹ ਟੁੱਕੇ ਕਿ ਅੱਥਰੂ ਰੁਕ ਜਾਣ। ਐਉਂ ਲਾਲ ਹੋ ਹੋ ਜਾਵੇ, ਗਲਾ ਰੁਕ ਰੁਕ ਜਾਵੇ ਤੇ ਫਿਰ ਦੰਦਾਂ ਵਿੱਚ ਜੀਭ ਲੈ ਕੇ ਦਬਾਵੇ, ਪਰ ਨੈਣਾਂ ਦਾ ਭਰ ਭਰ ਆਉਣਾ ਅੰਮਾ ਤੋਂ ਛਿਪ ਨਾ ਸਕਿਆ। ਇਹ ਦੇਖ ਕੇ ਮਾਤਾ ਬੋਲੀ, ਪੁੱਤਰ ਧਿਆਨ ਨਾਲ ਸੁਣ, ਤੇਰੇ ਪਿਤਾ ਜੀ ਕਿੰਨਾ ਚਿਰ ਦਰਸ਼ਨ ਪਰਸ ਕੇ ਜੀਵੇ, ਸਤਸੰਗ ਵਿੱਚ ਰਹੇ। ਪੰਜ ਚੋਣਵੇਂ ਸਿੱਖ ਉਹਨਾਂ ਨੇ ਆਪਣੇ ਸਤਸੰਗ ਲਈ ਸਤਿਗੁਰਾਂ ਤੋਂ ਆਪਣੇ ਪਾਸ ਰੱਖ ਲਏ ਸਨ, ਜੋ ਸਾਨੂੰ ਸਿੱਖ ਬਣਾ ਕੇ ਸਾਰੀ ਸਿੱਖਿਆ ਵਿੱਚ ਜਾਣੂ ਕਰਕੇ ਔਰ ਸਾਡੇ ਵਿੱਚ ਨਾਮ ਰਸ ਦੀ ਪਕਿਆਈ ਕਰਕੇ ਫੇਰ ਟੁਰੇ ਸਨ।
ਜੋ ਕੁਛ ਗੁਰੂ ਮਿਹਰ ਤੇ ਸਤਸੰਗ ਨਾਲ ਸਾਨੂੰ ਲੱਭਾ, ਉਸ ਦਾ ਸਾਰਾ ਵਿਚਾਰ ਇਹ ਹੈ ਕਿ ਜੋ ਉਮਾਹਾ ਤੁਸਾਂ ਦੇ ਅੰਦਰ ਹੈ, ਇਹ ਪੁੰਨ ਰੂਪ ਹੈ। ਇਹ ਤੁਸੀਂ ਕੋਈ ਆਪਣੇ ਸੁੱਖਾਂ ਲਈ ਨਹੀਂ ਕਰ ਰਹੇ। ਜਿਸ ਪ੍ਰੀਤਮ ਦੇ ਪ੍ਰੇਮੀ ਹੋ, ਉਸ ਦੀ ਪ੍ਰਸੰਨਤਾ ਵਾਸਤੇ ਕਰ ਰਹੇ ਹੋ। ਜੋ ਉਮਾ ਆਪਣੇ ਲਈ ਨਾ ਹੋਵੇ ਪਰ ਵਾਹਿਗੁਰੂ ਜਾਂ ਵਾਹਿਗੁਰੂ ਦੇ ਪ੍ਰੀਤਮ ਲਈ ਹੋਵੇ, ਉਹ ਉਮਾਹਾ ਲਾਲ ਜੀ ਮਿਹਰ ਹੈ, ਕਿਰਪਾ ਹੈ। ਉਮਾਹਾ ਸਾਈਂ ਦਰੋਂ ਆਇਆ ਹੈ। ਇਹੀ ਪ੍ਰੇਮ ਦਾ ਉਛਾਲਾ ਹੈ। ਪ੍ਰੇਮ ਵਿੱਚ ਆਪਣੀ ਪਕੜ ਨਹੀਂ ਹੁੰਦੀ, ਚਾਹੋ ਪ੍ਰੇਮ ਦੀ ਬਾਹਰਲੀ ਸੂਰਤ ਪਕੜ ਵਾਂਗੂ ਭਾਸਦੀ ਹੈ, ਪ੍ਰੇਮ ਅਸਲ ਵਿੱਚ ਵੈਰਾਗ ਹੁੰਦਾ ਹੈ। ਲਾਲ ਜੀਓ, ਪੰਡਤ ਪੜ੍ਹੇ ਹੋਏ ਜ਼ਰੂਰ ਹੁੰਦੇ ਹਨ, ਇਹਨਾਂ ਨੇ ਕੋਈ ਭਜਨ ਬੰਦਗੀ ਤੇ ਕੀਤੀ ਨਹੀਂ ਹੁੰਦੀ, ਇਹ ਨਾਮ ਦੇ ਰਸੀਏ ਵੀ ਨਹੀਂ ਹੁੰਦੇ। ਇਹਨਾਂ ਦਾ ਮਨ ਵਿਦਿਆ ਦੀ ਸਾਂਗ ਤੇ ਚੜ੍ਹ ਚੜ੍ਹ ਕੇ ਤਿੱਖਾ ਤੇ ਜ਼ਰੂਰ ਹੋਇਆ ਹੁੰਦਾ, ਸਮਝਦਾਰ ਵੀ ਹੁੰਦੇ ਨੇ, ਚਤਰ ਵੀ ਹੁੰਦੇ ਨੇ, ਪਰ ਇਹਨਾਂ ਦੇ ਮਨ ਤੋਂ ਮਾਣ ਦਾ ਪਰਦਾ ਫਟ ਕੇ ਇਹਨਾਂ ਨੂੰ ਕਦੇ ਅਨੁਭਵ ਨਹੀਂ ਹੋਇਆ ਹੁੰਦਾ। ਇਹ ਸਮਝਦੇ ਹਨ ਪਰ ਪ੍ਰਤੀਤ ਨਹੀਂ ਕਰਦੇ। ਇਹ ਜਾਣਦੇ ਹਨ ਪਰ ਇਹਨਾਂ ਦੇ ਅੰਦਰ ਘਟਦੀ ਨਹੀਂ। ਇਹ ਗਿਣਦੇ ਜ਼ਰੂਰ ਹਨ ਪਰ ਭਾਵ ਤੋਂ ਸੱਖਣੇ ਹੁੰਦੇ ਹਨ। ਜਿਵੇਂ ਕੋਈ ਲੂਣ ਦੀ ਵਿਥਿਆ, ਲੂਣ ਦੀ ਕਹਾਣੀ ਕਿਸੇ ਅਲੂਣੇ ਦੇਸ਼ ਦੇ ਪੰਡਤ ਪੋਥੀਆਂ ਤੋਂ ਪੜ੍ਹ ਕੇ ਦੱਸ ਤੇ ਸਕਦਾ, ਪਰ ਜੇ ਉਸਨੇ ਲੂਣ ਚੱਖਿਆ ਹੀ ਨਹੀਂ, ਜੇ ਕਦੀ ਉਹਦੇ ਜ਼ਖਮਾਂ ਦੇ ਉੱਤੇ, ਉਹਦੇ ਫੱਟਾਂ ਦੇ ਉੱਤੇ ਕਦੀ ਮੁੱਠੀ ਭਰ ਲੂਣ ਪਿਆ ਹੀ ਨਹੀਂ, ਤਾਂ ਉਸ ਦੇ ਲੂਣ ਦੇ ਗਿਆਨ ਦੀ ਕੀ ਦਸ਼ਾ? ਉਹ ਖੁਸ਼ਕ ਗਿਆਨ ਮਾਤਰ ਹੈ। ਉਹ ਪਰਮਾਰਥ ਦੇ ਪੰਡਤ ਦੀ ਦਸ਼ਾ ਹੈ। ਜਿਸ ਨੂੰ ਪੰਡਤ ਰਜੋਗੁਣ ਦੀ ਦਸ਼ਾ ਆਖਦਾ ਹੈ ਨਾ, ਉਸ ਵਿੱਚ ਸੁਰਤ ਵਾਹਿਗੁਰੂ ਦੇ ਰਸਤੇ ਤੋਂ ਭੁੱਲ ਵਿੱਚ ਹੁੰਦੀ ਹੈ। ਜਿਸ ਸੁਰਤ ਵਿੱਚ ਵਾਹਿਗੁਰੂ ਨਹੀਂ, ਪਦਾਰਥ ਹੈ, ਉਹ ਰਜੋਗੁਣੀ ਹੈ। ਜੋ ਵਾਹਿਗੁਰੂ ਜੀ ਦੀ ਯਾਦ ਵਿੱਚ ਨਹੀਂ ਜਾਗਿਆ, ਜਿਸ ਨੂੰ ਵਾਹਿਗੁਰੂ ਗੁਰੂ ਗੁਰਮੁਖ ਦੀ ਖਿੱਚ ਨਹੀਂ ਲੱਗੀ, ਜਿਸ ਦੇ ਅੰਦਰ ਪਿਆਰ ਦੀ ਰੌ ਨਹੀਂ ਫਿਰੀ, ਲਾਲ ਜੀਓ, ਉਸ ਦੇ ਚਾਉ ਰਜੋਗੁਣੀ ਹਨ। ਪੰਡਤ ਠੀਕ ਹੈ ਆਪਣੀ ਥਾਂ ਤੇ, ਪਰ ਜਿੱਥੇ ਪ੍ਰੇਮ ਦੀਆਂ ਕਣੀਆਂ ਵਸ ਪਈਆਂ, ਜਿੱਥੇ ਮਨ ਵਿੱਚ ਪਿਆਰੇ ਦੀ ਯਾਦ ਆ ਗਈ, ਜਿੱਥੇ ਦਰਸ਼ਨ ਤਾਂਘ ਬੇਬਲ ਕਰਦੀ ਹੈ, ਜਿੱਥੇ ਆਪ ਨੂੰ ਪਿਆਰੇ ਲੱਗਦੇ ਸਾਮਾਨਾਂ ਨੂੰ ਆਪ ਭੁੰਚਣ ਭੋਗਣ ਤੇ ਜੀ ਨਹੀਂ ਕਰਦਾ, ਪਰ ਪਿਆਰੇ ਦੇ ਅਰਪਣ ਕਰਕੇ ਆਪਾ ਸੁਖੀ ਹੁੰਦਾ ਹੈ ਨਾ, ਉੱਥੇ ਤਾਂ ਤਿਆਗ ਕੰਮ ਕਰਦਾ ਹੈ। ਉੱਥੇ ਤਾਂ ਪਿਆਰੇ ਦੀ ਸੇਵਾ ਵਿੱਚ ਜੋ ਚਾਉ ਹੈ ਉਹ ਰਜੋਗੁਣ ਨਹੀਂ, ਉਹ ਬੰਧਨ ਨਹੀਂ, ਉਹ ਹਨੇਰਾ ਨਹੀਂ, ਉਹ ਤਾਂ ਅਰਸ਼ਾਂ ਦਾ ਦੂਤ ਆਇਆ ਹੈ ਜੋ ਰਹਿਬਰੀ ਕਰਕੇ ਸਾਨੂੰ ਪਿਆਰੇ ਦੇ ਦੇਸ਼ ਲੈ ਜਾਵੇਗਾ।
ਉਹ ਤਾਂ ਚਾਉ ਬੈਰਾਗੀਆ ਹੈ। ਮਨ ਚਾਉ ਭਇਆ ਬੈਰਾਗੀਆ। ਸੋ ਬੇਟਾ ਜੀ, ਇਹ ਜੋ ਚਾਉ ਬੈਰਾਗੀਆ ਹੈ, ਇਹੋ ਹੈ ਜਿਸ ਦੀ ਸਾਰ ਨਾ ਹੋਣ ਕਰਕੇ ਕੱਚਿਆਂ ਨੇ ਰਾਜਿਆਂ ਦੇ ਰਾਜ ਛੁਡਾਏ, ਗ੍ਰਸਤੀਆਂ ਦੇ ਗ੍ਰਸਤ ਛੁਡਾਏ, ਚੰਗਿਆਂ ਨੂੰ ਜੰਗਲੀ ਟੋਰਿਆ, ਘਰਾਂ ਘਰਾਂ ਦੇ ਦੀਵੇ ਗੁੱਲ ਕੀਤੇ ਤੇ ਪਰਜਾ ਨੂੰ ਦੁਖੀ ਕੀਤਾ। ਹਾਂ, ਇੱਕ ਗੱਲ ਹੋਰ ਲਾਲ ਜੀਓ, ਤੁਹਾਨੂੰ ਚੇਤੇ ਹੈ ਕਿ ਇੱਕ ਦਿਨ ਹਕੀਮ ਜੀ ਕਹਿੰਦੇ ਸਨ ਕਿ ਸਰੀਰ ਜੇ ਅਰੋਗ ਹੋਵੇ ਤਾਂ ਇਸ ਦਾ ਸੁਭਾਅ ਮਜਾਜ ਗਰਮ ਤਰ ਹੁੰਦਾ ਹੈ। ਤੇ ਆਪਣੇ ਕਵਿਰਾਜ ਵੈਦ ਜੀ ਵੀ ਇਹੀ ਆਖਦੇ ਸਨ ਕਿ ਗੱਲ ਠੀਕ ਹੈ। ਤਿਵੇਂ ਮੈਨੂੰ ਗੁਰੂ ਜੀ ਦੇ ਸਿੱਖ ਨੇ ਦੱਸਿਆ ਸੀ ਕਿ ਮਨੁੱਖ ਦਾ ਮਨ ਜੋ ਮਨੁੱਖਤਾਈ ਤੋਂ ਨਾ ਨੀਵਾਂ ਜਾਵੇ ਨਾ ਉੱਚਾ, ਆਪਣੇ ਆਪ ਵਿੱਚ ਹੋਵੇ, ਪਰ ਹੋਵੇ ਅਰੋਗ, ਤਾਂ ਸ਼ੁੱਧ ਰਜੋਗਣੀ ਵਿੱਚ ਹੁੰਦਾ। ਜੇ ਨੀਵਾਂ ਜਾਵੇ ਤਾਂ ਤਮੋ ਚ, ਤੇ ਜੇ ਉੱਚਾ ਉੱਠੇ ਤੇ ਸਤੋਗੁਣ ਚ। ਜੇ ਲਿਵਲੀਨ ਹੋ ਜਾਵੇ ਤਾਂ ਗੁਣਾਂ ਤੋਂ ਉੱਤੇ ਤੇ ਪਰੇ ਹੁੰਦਾ ਹੈ। ਸੋ ਰਜੋਗੁਣ ਆਪਣੇ ਆਪ ਵਿੱਚ ਮਾੜੀ ਸ਼ੈ ਨਹੀਂ ਹੈ, ਤਮੋ ਤੋਂ ਤਾਂ ਚੰਗੀ ਹੈ ਨਾ, ਸਤੋ ਤੋਂ ਨੀਵੀਂ ਸਹੀ। ਰਜੋਗੁਣੀ ਸੁਭਾਅ ਵਾਲੇ ਤਮੋ ਗੁਣੀਆਂ ਨਾਲੋਂ ਸਾਈਂ ਦੇ ਰਸਤੇ ਛੇਤੀ ਸਾਧੇ ਜਾਂਦੇ ਹਨ। ਰੱਬ ਦੇ ਪਿਆਰੇ ਜੋ ਜਗਤ ਨੂੰ ਤਾਰਦੇ ਹਨ, ਉਹ ਰਜੋ ਗੁਣੀਆਂ ਨੂੰ ਸੌਖਿਆਂ ਤਾਰ ਲੈਂਦੇ ਨੇ। ਤਮੋ ਗੁਣੀਆਂ ਤੇ ਮਿਹਨਤ ਬਹੁਤ ਕਰਨੀ ਪੈਂਦੀ ਹੈ। ਸੋ ਗੁਰੂ ਤੋਂ ਮੰਗੋ ਕਿ ਉਹ ਸਾਨੂੰ ਤਿੰਨ ਗੁਣਾਂ ਤੋਂ ਅਤੀਤ ਕਰਕੇ ਸਾਈਂ ਦੇ ਸਰੂਪ ਵਿੱਚ ਛੋਹ ਤੇ ਨਿਵਾਸ ਬਖਸ਼ੇ। ਪਰ ਜੇ ਅਸਾਂ ਹੇਠ ਵੀ ਉਤਰਨਾ ਹੈ, ਕਿਤੇ ਪਿਛਲੇ ਕਰਮਾਂ ਕਰਕੇ ਪੈਰ ਤਿਲਕ ਜਾਵੇ, ਮੱਤ ਤਿਲਕ ਜਾਵੇ, ਤਾਂ ਘਟੋ ਘੱਟ ਤਮੋ ਗੁਣ ਵਿੱਚ ਨਾ ਵਾਪਰੇ। ਰਜੋ ਗੁਣ ਸਾਡਾ ਸਭ ਤੋਂ ਹੇਠਲਾ ਡੰਡਾ ਹੋਵੇ, ਜਿੱਥੋਂ ਸੌਖਿਆਂ ਉੱਪਰ ਚੜਿਆ ਜਾਵੇ। ਇਸ ਤੋਂ ਥੱਲੇ ਕਦੇ ਨਾ ਜਾਈਏ। ਹਾਂ ਪੁੱਤਰ ਜੀ, ਪੰਡਤ ਨੂੰ ਇਸ ਗੱਲ ਦੀ ਸੋਝੀ ਨਹੀਂ ਹੈ, ਉਸ ਦੇ ਹੱਡੀਂ ਕਦੀ ਇਹੋ ਜਿਹਾ ਕੁਝ ਵਾਪਰਿਆ ਹੀ ਨਹੀਂ। ਇਸ ਕਰਕੇ ਜੋ ਪੜਿਆ ਹੈ ਉਹੀਓ ਬੋਲਦਾ ਹੈ। ਜਦੋਂ ਗੁੜੇਗਾ ਤਦੋਂ ਕੋਈ ਗੱਲ ਹੱਡੀਂ ਵਾਪਰੂਗੀ, ਫਿਰ ਦੱਸ ਸਕੇਗਾ। ਸੋ ਲਾਲ ਜੀ, ਗੁਰਮੁਖ ਗੁਰੂ ਪਰਮੇਸ਼ਰ ਜੀ ਦੇ ਪਿਆਰ ਵਿੱਚ ਜਿੰਨਾ ਅਸੀਂ ਕਾਮਨਾ ਰਹਿਤ ਹੋਵਾਂਗੇ, ਉਤਨਾ ਅਸੀਂ ਗੁਣਾਂ ਤੋਂ ਉੱਚੇ ਹੋਵਾਂਗੇ। ਤੁਹਾਡੇ ਚਿੱਤ ਵਿੱਚ ਸਤਿਗੁਰ ਦਾ ਪਿਆਰ ਤੇ ਸਤਿਗੁਰ ਦੇ ਪਿਆਰੇ ਲੱਗਣ ਕਰਕੇ ਉਹਨਾਂ ਦੇ ਦਰਸ਼ਨ ਤੇ ਉਹਨਾਂ ਨੂੰ ਪ੍ਰਸੰਨ ਕਰਨ ਦੀ ਜੋ ਇੱਛਾ ਹੈ, ਅਜੇ ਤੱਕ ਮੇਰੀ ਜਾਚੇ ਕੋਈ ਜਗਤ ਦੇ ਸੁੱਖ ਦੀ ਕਾਮਨਾ ਨਹੀਂ ਕੀਤੀ ਤੁਸੀਂ। ਇਹ ਇੱਕ ਹੋਰ ਨਿਸ਼ਾਨੀ ਹੈ ਤੁਹਾਡੇ ਮਨ ਦੇ ਰਜੋਗੁਣ ਤੋਂ ਉੱਚੀ ਉੱਠਣ ਦੀ।
ਸਾਨੂੰ ਚਾਹੀਦਾ ਹੈ ਕਿ ਅਸੀਂ ਪੰਡਤਾਂ ਦੇ ਨਿਰੇ ਲੇਖਿਆਂ ਵਿੱਚ ਪੈਣ ਵਾਂਗੂ ਪਰਮਾਰਥ ਦੇ ਲੇਖੇ ਮਾਤਰ ਵਿੱਚ ਨਾ ਜਾਈਏ, ਇੱਥੇ ਹੀ ਨਾ ਟਿਕੇ ਰਹੀਏ ਕਿਤੇ, ਪਰ ਪਿਆਰ ਦੇ ਰਸਤੇ ਤੇ ਪਿਆਰ ਦੇ ਅਸੂਲਾਂ ਤੇ ਟੁਰੀਏ। ਜੇ ਸਾਡਾ ਚਿੱਤ ਸੱਚੇ ਦਾਤੇ ਦੇ ਪਿਆਰ ਵਿੱਚ ਖਿੜਦਾ ਤੇ ਪਿਆਰ ਬਸ ਪਿਆਰ ਦੀ ਖਾਤਰ ਹੈ, ਤਾਂ ਨਿਸ਼ਚੈ ਜਾਣੋ ਅਸੀਂ ਅਰੋਗ ਹਾਂ ਤੇ ਠੀਕ ਰਸਤੇ ਤੁਰ ਰਹੇ ਹਾਂ। ਜੇ ਕੁਛ ਬਣਾਵਟ ਹੈ, ਕਾਮਨਾ ਹੈ, ਤਾਂ ਇਹ ਕਸਰ ਹੈ। ਇਸ ਕਸਰ ਨੂੰ ਉਡਾ ਦਿਓ, ਇਸ ਤੇ ਮਿਹਨਤ ਕਰੋ। ਪੰਡਤਾਂ ਦੇ ਲੇਖੇ ਗਿਣਤੀਆਂ ਵਿੱਚ ਨਾ ਪਾਓ। ਇਹ ਨਿਰੇ ਜਾਣਨ ਮਾਤਰ ਦੇ ਜਾਣੂ ਹਨ। ਉਹ ਅਨੁਭਵ ਕਿੱਥੋਂ ਲਿਆਉਣ ਜਦ ਉਸਦੇ ਜਾਣੂ ਨਹੀਂ। ਜਾਣਨ ਹਾਰਾਂ ਦੀਆਂ ਗੱਲਾਂ ਪੜ੍ਹ ਕੇ ਤੇ ਉਹ ਕਥਾ ਕਰਦੇ ਨੇ ਜਿਵੇਂ ਕੋਈ ਅਪਾਹਜ ਪੜ੍ਹਿਆ ਹੋਵੇ ਤੇ ਕੋਸ਼ਿਸ਼ ਕਰੇ ਸੂਰਮਿਆਂ ਦੀ ਕਥਾ ਸੁਣਾਉਣ ਦੀ। ਭਲਾ ਦੱਸੋ, ਜਦ ਆਪ ਸੂਰਮਗਤੀ ਵਿੱਚ ਨਹੀਂ ਗਿਆ, ਉਹ ਕਿਵੇਂ ਸੂਰਮਤਾਈ ਦੇ ਅਨੁਭਵ ਦੱਸ ਸਕਦਾ ਹੈ? ਆਪ ਤੇ ਕਦੀ ਰਣ ਵਿੱਚ ਗਿਆ ਨਹੀਂ। ਰਾਜਾ ਜੀ ਬੜੇ ਧਿਆਨ ਨਾਲ ਸੁਣ ਰਹੇ ਸਨ। ਸਹਿਜ ਨਾਲ ਸਿਰ ਚੁੱਕਿਆ। ਅੰਮਾ ਜੀ, ਮੇਰੇ ਅੰਦਰ ਵੀ ਇੱਕ ਮਨੋਕਾਮਨਾ ਹੈ। ਮੈਂ ਕਦੇ-ਕਦੇ ਤਾਂ ਨਿਰੇ ਪਿਆਰ ਵਿੱਚ ਬੇਬਲ ਹੁੰਦਾ ਹਾਂ, ਪਰ ਕਦੇ ਮੈਨੂੰ ਮੌਤ ਦਾ ਡਰ ਲੱਗਦਾ ਹੈ। ਮੌਤ ਮਗਰੋਂ ਦੇ ਹਾਲ ਉਦਾਸ ਕਰਦੇ ਹਨ। ਤਦੋਂ ਫੁਰਨਾ ਫੁਰਦਾ ਹੈ ਕਿ ਮੈਂ ਛੇਤੀ ਗੁਰੂ ਜੀ ਨੂੰ ਮਿਲਾਂ, ਉਹਨਾਂ ਨੂੰ ਰਿਝਾਵਾਂ, ਉਹ ਤਰੁੱਠਣ ਤੇ ਮੈਨੂੰ ਜਨਮ ਮਰਨ ਤੋਂ ਛੁਡਾ ਕੇ ਅਮਰ ਕਰ ਦੇਣ। ਇਹ ਆਪਣੇ ਆਪ ਦੀ ਕਾਮਨਾ ਹੈ। ਤਾਂ ਤੇ ਪੰਡਤ ਤੇ ਤੁਸੀਂ ਦੋਵੇਂ ਠੀਕ ਹੋਏ। ਮੈਂ ਗਰਜੀ ਤੇ ਕਾਮਨਾ ਵਾਲੀ ਪ੍ਰੀਤ ਕਰ ਰਿਹਾ ਹਾਂ। ਇਹ ਤਾਂ ਮਾਂ ਜੀ ਕਸਰ ਪੈ ਗਈ। ਇਸ ਦਾ ਕੋਈ ਦਾਰੂ ਹੈ, ਕੋਈ ਬੰਨ੍ਹਣ ਹੈ? ਇਹ ਕਹਿ ਫੇਰ ਨੈਣ ਭਰ ਲਏ, ਪਰ ਉਸੇ ਤਰ੍ਹਾਂ ਉਸ ਦੇ ਬੁੱਲ੍ਹਾਂ ਨੇ ਘੁੱਟ ਖਾਧੀ। ਉਸੇ ਤਰ੍ਹਾਂ ਇਹ ਕਹਿ ਕੇ ਫਿਰ ਨੈਣ ਭਰ ਗਏ, ਪਰ ਉਸੇ ਤਰ੍ਹਾਂ ਉਸ ਦੇ ਬੁੱਲ੍ਹਾਂ ਨੇ ਘੁੱਟ ਖਾਧੀ ਤੇ ਚਿਹਰਾ ਲਾਲ ਹੋ ਗਿਆ। ਅੰਮਾ ਮੁਸਕਰਾ ਪਈ, ਨੇੜੇ ਹੋ ਕੇ, ਲਾਲ, ਇਹੋ ਕਾਮਨਾ ਅਸਲ ਵਿੱਚ ਅਕਾਮਨਾ ਹੈ। ਇਸੇ ਨੂੰ ਨਿਰਕਾਮਨਾ ਕਹਿੰਦੇ ਆ। ਇਹੋ ਗਰਜ ਅਸਲ ਵਿੱਚ ਬੇਗਰਜੀ ਹੈ।
ਆਪਣੇ ਆਤਮਾ ਦੀ ਇਸ ਮਾਇਆ ਜਾਲ ਤੋਂ ਕਲਿਆਣ ਦੀ ਇੱਛਾ ਕਰਨੀ ਅਸਲ ਨਿਸ਼ਕਾਮ ਭਾਵਨੀ ਹੈ। ਭਾਵਨੀ ਤਾਂ ਹੈ, ਪਰ ਨਿਸ਼ਕਾਮ ਹੈ। ਤੂੰ ਕੋਈ ਪਦਾਰਥ ਤੇ ਮੰਗਿਆ ਨਹੀਂ, ਪਦਾਰਥ ਦੀ ਕਾਮਨਾ ਤੇ ਕੀਤੀ ਨਹੀਂ, ਨਿੱਜ ਦੀ ਕਾਮਨਾ ਨਹੀਂ ਕੀਤੀ, ਮੁਕਤੀ ਦਾ ਸੰਕਲਪ ਹੀ ਲਿਆ ਹੈ ਨਾ। ਇਹ ਸੰਕਲਪ ਨਿਸ਼ਕੰਪਲ ਹੋ ਭਾਵਨੀ ਤਾਂ ਇਹ ਹੈ, ਇਹ ਨਿਸ਼ਕਾਮ ਭਾਵਨਾ ਹੈ। ਸਾਡਾ ਆਤਮਾ ਉਸ ਮਾਲਕ ਦੀ ਦਾਤ ਤੇ ਅੰਸ਼ ਹੈ। ਇਸ ਨੂੰ ਸਾਈਂ ਚਰਨਾਂ ਤੱਕ ਪਹੁੰਚਾਉਣਾ, ਇਸ ਨੂੰ ਫਸੌਤੀ ਤੋਂ ਬਚ ਕੱਢਣਾ, ਇਹ ਰਜੋਗੁਣ ਨਹੀਂ ਹੈ, ਇਹ ਅੰਧਕਾਰ ਨਹੀਂ ਹੈ, ਇਹ ਖੁਦਗਰਜੀ ਨਹੀਂ ਹੈ, ਇਹ ਭੁਲੇਖਾ ਨਹੀਂ ਖਾਣਾ, ਇਹ ਤਾਂ ਅੰਧਕਾਰ ਦੀ ਨੀਂਦਰ ਦਾ ਖੁੱਲਣਾ ਹੈ। ਇਹ ਤਾਂ ਜਾਗਰਤ ਹੈ ਜੋ ਮਾਇਆ ਵਿੱਚ ਸੁੱਤੇ ਮਨ ਨੂੰ ਮਿਹਰ ਨਾਲ ਆਉਂਦੀ ਹੈ। ਇਸੇ ਵਾਸਤੇ ਅਸੀਂ ਸੰਗਤ ਕਰਦੇ ਹਾਂ, ਇਸੇ ਵਾਸਤੇ ਸ਼ਬਦ ਦਾ ਆਸਰਾ ਲੈਂਦੇ ਹਾਂ, ਇਸੇ ਵਾਸਤੇ ਗੁਰੂ ਕਿਆਂ ਦੇ ਦਰਸ਼ਨ ਕਰਦੇ ਹਾਂ।